ਆਲ ਇੰਡੀਆ ਕਾਂਗਰਸ ਦੇ ਸੀਨੀਅਰ ਮਹਿਲਾ ਨੇਤਾ ਪ੍ਰਿਅੰਕਾ ਗਾਂਧੀ ਦਾ ਜਨਮ ਦਿਨ ਬਲਾਕ ਪ੍ਰਧਾਨ ਮਨੀਸ਼ ਪ੍ਰਭਾਕਰ ਦੇ ਦਫ਼ਤਰ ਫਗਵਾੜਾ ਵਿਖੇ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਕੇਕ ਕੱਟਣ ਦੀ ਰਸਮ ਅਦਾ ਕੀਤੀ। ਇਸ ਮੌਕੇ ਜਿੱਥੇ ਵੱਖ-ਵੱਖ ਬੁਲਾਰੇ ਨੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਪ੍ਰਿਅੰਕਾ ਗਾਂਧੀ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਉਣ ਵਿੱਚ ਗਾਂਧੀ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਉਨ੍ਹਾਂ ਕਿਹਾ ਕਿ ਪ੍ਰਿਅੰਕਾ ਗਾਂਧੀ ਇੱਕ ਇਹੋ ਜਿਹੇ ਨੇਤਾ ਹਨ ਜੋ ਗਰੀਬਾਂ ਤੇ ਮਜ਼ਲੂਮਾਂ ਦੀ ਆਵਾਜ਼ ਨੂੰ ਹਮੇਸ਼ਾ ਸੁਣਦੇ ਨੇ। ਉਨ੍ਹਾਂ ਪ੍ਰਿਅੰਕਾ ਗਾਂਧੀ ਦੇ ਜਨਮ ਦਿਨ ਦੀ ਕਾਂਗਰਸ ਵਰਕਰਾਂ ਅਤੇ ਸੀਨੀਅਰ ਨੇਤਾਵਾਂ ਨੂੰ ਹਾਰਦਿਕ ਵਧਾਈ ਦਿੱਤੀ। ਇਸ ਮੌਕੇ ਤੇ ਰਾਮਪਾਲ ਉੱਪਲ, ਗੁਰਜੀਤ ਵਾਲੀਆ, ਜਤਿੰਦਰ ਬਰਮਾਨੀ, ਪਦਮਦੇਵ ਸੁਧੀਰ ਨਿੱਕਾ, ਦਰਸ਼ਨ ਧਰਮਸ਼ੋਧ, ਸੁਮਨ ਸ਼ਰਮਾ, ਮਨੀਸ਼ ਭਾਰਦਵਾਜ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਦਾ ਜਿਹੜਾ ਦਿਹਾੜਾ ਹੈਗਾ, ਅੱਜ ਅਸੀਂ ਪ੍ਰਿਅੰਕਾ ਗਾਂਧੀ ਜੀ ਉਹਨਾਂ ਦਾ ਜਨਮ ਦਿਹਾੜਾ ਹੈਗਾ। ਔਰ ਉਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਮਨੀਸ਼ ਪ੍ਰਭਾਕਰ ਜੀ, ਜੋ ਸਾਡੇ ਬਲਾਕ ਪ੍ਰਧਾਨ ਹੈਗੇ ਨੇ, ਉਹਨਾਂ ਦੇ ਆਫਿਸ ਵਿਖੇ ਇੱਥੇ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਹੈਗਾ ਹੈ, ਇਹ ਕੱਟ ਕੇਕ ਕੱਟ ਕੇ ਜਿਹੜੀ ਹੈਗੀ ਰਸਮ ਅਦਾ ਕਰਕੇ ਜਿਹੜੀ ਹੈਗਾ ਮਨਾਇਆ ਗਿਆ ਹੈਗਾ। ਔਰ ਸਾਡੇ ਸਾਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ। ਔਰ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹੈਗੇ ਆ, ਇਹ ਸਾਡੇ ਅਜਿਹੇ ਲੀਡਰ ਹੈਗੇ ਜੋ ਜਿੱਥੇ ਵੀ ਜਾਂਦੇ ਹੈਗੇ ਨੇ, ਉਹ ਬੇਸ਼ੱਕ ਦੀ ਗਰੀਬ ਗੁਰਬਾ ਹੈਗਾ, ਬੇਸ਼ੱਕ ਦੀ ਉਹ ਲੇਡੀਜ਼ ਹੈਗੀਆਂ, ਬੇਸ਼ੱਕ ਦੀ ਕੋਈ ਵਰਗ ਹੋਵੇ, ਉੱਥੇ ਜਾ ਕੇ ਜਿਹੜਾ ਹੈਗਾ ਸੱਚੇ ਦਿਲੋਂ ਉਹਨਾਂ ਦੀ ਗੱਲ ਸੁਣ ਕੇ ਜਿਹੜੀ ਹੈਗੀ ਆ, ਉੱਥੇ ਜਿਹੜਾ ਹੈਗਾ ਹਰ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦੀ ਮੁਸ਼ਕਲ ਦੂਰ ਕੀਤੀ ਜਾਵੇ। ਬੇਸ਼ੱਕ ਦੀ ਜੇਕਰ ਦੇਖੀਏ ਤਾਂ ਆਪਾਂ ਪਿੱਛੇ ਜਿਹੇ ਜੰਤਰ ਮੰਤਰ 'ਤੇ ਜਿਹੜੇ ਸਾਡੇ ਲੇਡੀਜ਼ ਪਹਿਲਵਾਨ ਸੀਗੇ, ਉਹਨਾਂ ਦਾ ਜਿਹੜਾ ਹੈਗਾ ਬੜਾ ਵੱਡਾ ਧਰਨਾ ਸੀ, ਤਾਂ ਉਹਦੇ ਵਿੱਚ ਦੋ ਤਿੰਨ ਵਾਰੀ ਆਪ ਖੁਦ ਉੱਥੇ ਜਾ ਕੇ ਜਿਹੜਾ ਹੈਗਾ ਉਹਨਾਂ ਦੁੱਖ ਦਰਦ ਸਮਝਿਆ ਹੈਗਾ। ਇਸ ਕਰਕੇ ਆਪਾਂ ਸਾਰੇ ਜਾਣਦੇ ਹਾਂ ਕਿ ਗਾਂਧੀ ਪਰਿਵਾਰ ਵੱਲੋਂ ਜਿਹੜਾ ਹੈਗਾ ਸਾਡੇ ਦੇਸ਼ ਦੀ ਜਿਹੜੀ ਜਿੱਥੇ ਆਜ਼ਾਦੀ ਦੀ ਲੜਾਈ ਵਿੱਚ, ਉਸ ਤੋਂ ਬਾਅਦ ਦੇਸ਼ ਦੀ ਤਰੱਕੀ ਵਿੱਚ ਜਿਹੜਾ ਹੈ ਅਹਿਮ ਯੋਗਦਾਨ ਪਾਇਆ ਹੈਗਾ। ਔਰ ਅਸੀਂ ਸਾਰੇ ਉਮੀਦ ਕਰਦੇ ਹੈਗੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਇੱਕ ਨਾ ਇੱਕ ਦਿਨ ਸਾਡੇ ਦੇਸ਼ ਦੀ ਸੇਵਾ ਕਰਨਗੇ, ਸੇਵਾ ਕਰਨ ਦਾ ਮੌਕਾ ਮਿਲੇਗਾ। ਮੈਂ ਅਸੀਂ ਸਾਰੇ ਮਿਲ ਕੇ, ਸਾਰੇ ਹੀ ਸਾਡੇ ਫਗਵਾੜਾ ਦੀ ਕਾਂਗਰਸ ਵੱਲੋਂ ਅਸੀਂ ਸਾਰੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਲੰਬੀ ਆਯੂ ਬਖਸ਼ ਬਖਸ਼ਣ ਅਤੇ ਆਉਣ ਵਾਲੇ ਸਮੇਂ ਵਿੱਚ ਇਹ ਹੋਰ ਵੀ ਜਿਹੜਾ ਹੈਗਾ ਸਾਰੇ ਹੀ ਕਾਂਗਰਸ ਪਾਰਟੀ ਨੂੰ ਲੈ ਕੇ ਜਿਹੜੇ ਹੈਗੇ ਉਸ ਬੁਲੰਦੀਆਂ 'ਤੇ ਲੈ ਕੇ ਜਾਣ, ਜਿਸ ਦੇ ਵਾਸਤੇ ਕਿ ਸਾਡੀ ਕਾਂਗਰਸ ਦੀ ਜਿਹੜੀ ਜਾਣੀ ਜਾਂਦੀ ਹੈਗੀ ਹੈ। ਤਾਂ ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਅਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਇਹਨਾਂ ਦੇ ਜਨਮ ਦਿਹਾੜੇ 'ਤੇ ਅੱਜ ਇਹਨਾਂ ਨੂੰ ਅਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ।